ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਲਓ ਜੀ ਗਾਇਸ, ਕਿੰਨੀ ਧੁੰਦ ਆ ਦੇਖ ਲਓ।
ਹੈਲੋ ਐਵਰੀਵਨ, ਤੇ ਅੱਜ ਹੈਗਾ 2026 ਦਾ ਪਹਿਲਾ ਦਿਨ, 1 ਜਨਵਰੀ, ਤੇ ਅੱਜ ਅਸੀਂ ਜਾ ਰਹੇ ਹਾਂ ਗੁਰੂ ਘਰ ਮੱਥਾ ਟੇਕਣ। ਤੇ ਹੁਣ ਆਪਾਂ ਜਾ ਰਹੇ ਹਾਂ ਮਠਿਆਈ ਲੈਣ, ਕਿਉਂਕਿ ਮਠਿਆਈ ਲੈ ਕੇ ਜਾਣਾ ਚਾਹੀਦਾ ਹੈ। ਸੋ ਹੁਣ ਆਪਾਂ ਜਾ ਰਹੇ ਹਾਂ ਮਠਿਆਈ ਲੈਣ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰੂ ਘਰ। ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੇ I hope ਕਿ ਤੁਹਾਡੇ ਸਾਰਿਆਂ ਲਈ ਇਹ ਸਾਲ ਖੁਸ਼ੀਆਂ ਭਰਿਆ ਆਵੇ ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਇੱਕ ਵਾਰ ਫੇਰ Happy New Year to all. ਸੋ ਹੁਣ ਅਸੀਂ ਤੁਹਾਨੂੰ ਮਿਲਦੇ ਉੱਥੇ ਪਹੁੰਚ ਕੇ। ਲਓ ਜੀ, ਇੱਧਰ ਪਾਪਾ ਲੈ ਕੇ ਆਏ ਮਠਿਆਈ, ਹੁਣ ਆਪਾਂ ਜਾਂਦੇ ਹਾਂ ਗੁਰੂ ਘਰ।
ਲਓ ਜੀ ਗਾਇਸ, ਕਿੰਨੀ ਧੁੰਦ ਆ ਦੇਖ ਲਓ। ਤੇ ਹੁਣ ਅਸੀਂ ਜਾਂਦੇ ਪਏ ਗੁਰੂ ਘਰ ਨੂੰ। ਹੈਪੀ ਨਿਊ ਈਅਰ ਸਾਰਿਆਂ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ, ਛੋਟਿਆਂ ਨੂੰ ਤੇ ਵੱਡਿਆਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਈਅਰ।
ਮਹਾਰਾਜ ਨਾਮ ਦੀ ਦਾਤ, ਸੇਵਾ ਦੀ ਦਾਤ, ਅੰਮ੍ਰਿਤ ਦਾਤ ਬਖਸ਼ਣੇ ਵਾਲਾ ਸਿਮਰਨ ਮਹਾਰਾਜ। ਸਭ ਦੇ ਬੱਚਿਆਂ ਨੂੰ ਉੱਚਾ ਸੁੱਚਾ ਜੀਵਨ, ਧਰਮ ਦੀ ਕਿਰਤ, ਨਾਮ ਜਪਣ, ਵੰਡ ਛਕਣ ਦੀ ਦਾਤ ਬਖਸ਼ਣੀ ਮਹਾਰਾਜ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ ਗਾਇਸ, ਸਾਡਾ ਡਰਾਈਵਰ ਚੇਂਜ ਹੋਣ ਲੱਗਾ ਲੱਗਦਾ। ਗੱਡੀ ਕਹਿੰਦੇ ਅੱਜ ਅਸੀਂ ਚਲਾਵਾਂਗੇ। ਆ ਪਹਿਲੀ ਵਾਰੀ ਗੱਡੀ ਚਲਾਉਣ ਲੱਗੀ ਉਹ। ਦੇਖਦੇ ਆ ਕੰਧ 'ਚ ਵੱਜਦੀ ਕਿ ਨਹੀਂ ਵੱਜਦੀ। ਗੇਅਰ ਪਾ ਲਿਆ ਹੈ ਪੰਜਵਾਂ, ਨਹੀਂ, ਰਿਵਰਸ ਗੇਅਰ। ਲੋ ਜੀ ਲੋ, ਹੋ ਗਿਆ, ਹੋ ਗਿਆ, ਹੋ ਗਿਆ, ਕੁਛ ਹੋ ਗਿਆ। ਲੋ ਜੀ, ਮੁੜ ਗਈ, ਮੁੜ ਗਈ, ਮੁੜ ਗਈ ਗੱਡੀ। ਕਿੱਦਾਂ ਲੱਗ ਰਿਹਾ ਤੁਹਾਨੂੰ ਗੱਡੀ ਮੋੜ ਕੇ?